ਫਿਰ ਮੈंने ਇੱਕ ਕਾਨਫਰੰਸ ਕੀਤੀ, ਉਹਦੇ ਵਿੱਚ ਦਿਲਜੀਤ ਭਾਜੀ ਨੂੰ ਮੈंने ਇੱਕ ਰਿਕੁਐਸਟ ਕੀਤੀ ਵੀ ਪਲੀਜ਼ ਸਰ, ਤੁਹਾਡਾ ਬੜਾ ਅਹਿਸਾਨ ਆ, ਤੁਹਾਨੂੰ ਮੇਰਾ Song ਗਾਇਆ।
ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ।
ਲੇਕਿਨ ਮੇਰਾ ਕੈਪਸ਼ਨ 'ਚ ਵੀ ਨਾਮ ਪਾ ਦੇਵੋ ਤੁਸੀਂ।
ਜੀ, ਬੜੀ Video viral ਹੋਈ ਸੀਗੀ ਤੁਹਾਡੀ ਵੀ ਕਿ ਤੁਸੀਂ ਥੋੜਾ ਜਿਹਾ ਭਖੇ ਹੋਏ ਸੀਗੇ, ਹੈ ਨਾ, ਉਸ ਟਾਈਮ ਤੇ। ਥੋੜਾ ਜਿਹਾ ਹੁੰਦਾ ਤੇ ਹੈ ਹੀ ਹੈ ਇੱਕ ਦਿਲੋਂ ਕਿ ਕਲਾਕਾਰ ਨੂੰ ਉਹਦੀ ਜਿਹੜੀ ਲਿਖਤ ਦੀ ਕਮਾਈ ਹੈ, ਉਹਦੀ ਅਸਲੀ ਇਹੀ ਹੁੰਦੀ ਹੈ ਕਿ ਉਹਨੂੰ ਐਪਰੀਸੀਏਸ਼ਨ ਮਿਲੇ, ਹੈ ਨਾ। ਤੇ Daljit Dosanjh ਜੀ ਦੇ ਵੱਲੋਂ ਜਦੋਂ ਨਹੀਂ ਲਿਖਿਆ ਗਿਆ ਕੈਪਸ਼ਨ ਦੇ ਵਿੱਚ।
ਭਖਣ ਦੀ ਵਜ੍ਹਾ ਸੀ ਉਹ ਇਹ ਨਹੀਂ ਸੀ ਦਿਲਜੀਤ ਲੋਕਾਂ ਨੇ ਕਈ ਵਾਰ ਐਨਓਸੀ ਜਾਂ ਹੋਰ ਉਹਨਾਂ ਨੇ ਇੱਕ ਸ਼ਾਰਟ, ਮਤਲਬ ਸ਼ਾਰਟ ਉਨੀ ਕਟਿੰਗ ਚੱਕ ਲਈ। ਮੇਰਾ ਜਿਹੜਾ ਟਾਰਗੇਟ ਸੀਗਾ, ਉਹਨਾਂ ਨੇ ਬਾਤ ਜਿਹੜੀ ਕਿ ਮੀਡੀਆ ਨੇ ਜਾਂ ਕਿਸੇ ਨੇ ਵੀ ਇਹ ਗੱਲ ਬਣਾਤੀ ਵੀ ਇਹ ਹੁਣ ਐਨਓਸੀ ਜਾਂ ਭਖੇ ਹੋਏ ਨੇ ਜਾਂ ਇਹ, ਮੈਨੂੰ ਉਹਨਾਂ ਉੱਪਰ ਤਾਂ ਇੱਕ ਚੀਜ਼ ਹੈ, ਤੁਹਾਡੀ ਕੋਈ ਚੀਜ਼ ਚੱਕੀ ਗਈ, ਠੀਕ ਹੈ, ਚੱਕਣ ਵਾਲੇ ਦਾ ਕਸੂਰ ਹੈ, ਨਾ ਕਿ ਜਿਹਨੂੰ ਅਗਲੇ ਜਾ ਕੇ ਬੇਇੱਜ਼ਤੀ ਉਹਦਾ ਕਸੂਰ ਹੈ। ਮੈਂ ਉਹ ਦਿਲਜੀਤ ਭਾਈ ਬਾਰੇ ਨਹੀਂ ਕਿਹਾ, ਲੋਕਾਂ ਨੇ ਉਲਟ ਬਣਾਤਾ, ਉਹ ਇੱਕ ਹੋਰ ਹੀ ਤਰ੍ਹਾਂ ਦਾ ਪੈਦਾ ਕਰਤਾ। ਮੈਂ ਸਿਰਫ ਉਹਨਾਂ ਨੂੰ ਕਹਿ ਰਿਹਾ ਜਿਨ੍ਹਾਂ ਨੇ ਮੇਰਾ Song ਲਿਆ ਸੀ। ਮੇਰਾ ਜਿਹੜਾ ਇਹ ਮੈਸੇਜ ਸੀਗਾ ਵੀ ਐਨਓਸੀ ਦਾ ਵੀ ਸੀ ਜਾਂ ਕੋਈ ਵੀ ਸੀ, ਮੈਂ ਤਾਂ ਉਹਨਾਂ ਨੂੰ ਕਹਿ ਰਿਹਾ ਸੀ ਜਿਨ੍ਹਾਂ ਨੇ ਮੇਰਾ Song ਲਿਆ ਸੀ।